ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਹੈ? ਲਓ ਜੀ, ਤੜਕੇ ਤੜਕੇ ਆ ਗਏ ਮੋਘੇ ਤੇ, ਤੇ ਸਾਡੇ ਤਾਂ ਪਿੱਲ ਪਈ ਪਈ ਸੀ ਕਿ ਮੋਘੇ ਦਾ ਪਾਣੀ ਬਾਹਲਾ ਹੈ, ਆ ਕਿ ਤੁਹਾਡੇ ਪਾਣੀ ਛੱਡਣਾ ਹੈ। ਵਾਰੀਆਂ ਆਪਣੀਆਂ ਸੀ, ਵਾਰੀਆਂ ਕਿਸੇ ਬੰਦੇ ਨੇ ਪੁੱਛੀ ਸੀਗੀ, ਇਹਦੀ ਪੁੱਛੀ ਗੁਰਪ੍ਰੀਤ, ਤੇਰੀ ਵੀ ਨਾ, ਮੇਰੀ ਪੁੱਛੀ ਸੀ ਤੇ ਮੌਕੇ ਤੇ ਜਵਾਬ ਦੇਤਾ।
ਕਣੀਆਂ ਵੇਖ।
ਹਾਂ, ਕਣੀਆਂ ਵੇਖ ਕੇ ਮੈਂ ਰਿਸ਼ਤੇਦਾਰੀ ਚ ਮੇਰਾ ਵਿਆਹ, ਮੇਰਾ ਆਹ, ਮੇਰਾ ਉਹ। ਤੇ ਹੁਣ ਅਸੀਂ ਆਪ ਆਇਆ ਬਈ, ਪਾਣੀ ਦਾ ਸੀਗਾ ਥੋੜਾ ਜਿਹਾ ਲੀਕ ਜਿਹਾ ਆਉਂਦਾ ਸੀ ਮੋਘੇ ਦਾ, ਤੇ ਉਹ ਜਿਹਦੇ ਪਾਣੀ ਲੱਗਦਾ ਸੀ ਉਹ ਜਿਹਾ ਪੱਦਲ ਬੰਦਾ ਹੋ ਸਿੱਧਾ ਹੀ ਹਿਸਾਬ ਯਾਰ। ਪੱਦ ਮਾਰੀ ਗਿਆ, ਪਾਣੀ ਟੁੱਟ ਗਿਆ, ਇੰਨਾ ਹੋ ਗਿਆ, ਉਹ ਹੋ ਗਿਆ, ਯਾ ਹੋ ਗਿਆ। ਆ ਇੰਨਾ ਜਵਾਕ ਜੇ ਤੜਵ ਨਹੀਂ ਧੋ ਸਕਦੇ ਆਪਾਂ, ਇੰਨਾ ਕੁ ਪਾਣੀ ਸੀਗਾ। ਤੇ ਹੁਣ ਮੋਘਾ ਜਮਾਂ ਬੰਦ ਕਰਨਾ ਹੈ, ਚੀਕਾਂ ਜਮਾਂ ਟਾਈਟ ਕਰ ਦੇ ਗੁਰਪ੍ਰੀਤ, ਪੂਰੀ ਮਿੱਟੀ ਮੁੱਟੀ ਲਾ ਦੇ ਉੱਤੇ ਇਹਦੇ, ਕਸਰ ਜੀ ਨਾ ਰਵੇ ਕਿਤੇ।
ਇਹਨੂੰ ਮਿੱਟੀ ਦਾ ਭਰ ਦੇ।
ਬੰਦ ਹੋ ਗਿਆ ਇੱਧਰੋਂ ਬੰਦ। ਥਾਂੋਂ ਥਾਂ ਹੀ ਰੁਕਣ ਲੱਗ ਗਿਆ ਪਾਣੀ ਉੱਥੇ ਹੀ ਓਏ, ਉੱਥੇ ਉੱਥੇ ਰੁਕਣ ਲੱਗ ਗਿਆ ਪਾਣੀ। ਆ ਹੁੱਜ ਲਾ ਦੇ ਟੰਬੇ ਦੀ, ਮੈਂ ਕਹਿਣਾ ਸਾਈਡ ਤੇ ਢਾਈ ਦੇ ਪਾਸੇ ਡਾ।
ਇੱਧਰ ਤਾਂ ਲੱਗਾ ਮਿੱਟੀ ਪਾਉਂਦੇ ਇਹਦੇ।
ਮਿੱਟੀ ਵਿੱਚ ਬਾਹਲੀ ਤਗੜੀ ਗਾਚੀ ਹੋਰ ਵੀ ਦੇ ਦੇ।
ਨਹੀਂ ਬਾਈ, ਵਿੱਚ ਗੰਦ ਹੀ ਬਾਹਲਾ ਇਹਦੇ ਵਿੱਚ।
ਤੂੰ ਐਂ ਕਰ, ਖਿੱਚ ਕੇ ਵੇਖ ਤੂੰ।
ਬਹੁਤ ਆ ਬਾਈ, ਕੰਚ ਬਾਹਲਾ ਵਿੱਚ ਬਾਈ।
ਕੰਚ ਆ ਵਿੱਚ ਇਹਦੇ?
ਬਹੁਤ ਜ਼ਿਆਦਾ।
ਆ ਸੁੱਕੀ ਪਾਏਂਗਾ ਫਿਰ ਇਹਦੇ? ਹਾਂ। ਛੱਟ ਫਿਰ।
ਪਰਸੋਂ ਹੋਈ ਆ।
ਫੈਂਕ ਦੇ ਫਿਰ ਦਵਾ ਦਾ, ਸਾਰੀ ਮਿੱਟੀ ਛੱਡ ਦੇ ਉੱਤੇ ਦੇ।
ਨੇ ਜਦੋਂ ਮੋਘਾ ਨਹੀਂ ਕੱਢਿਆ ਉਹ, ਉਹ ਚੌਕ ਜੀ ਬਣਾਈ ਸੀ।
ਇੱਥੇ ਕਿਹੜਾ ਮਿੱਟੂ ਆ ਯਾਰ ਵਿੱਚ? ਮੈਂ ਉਹਦੇ ਵੀ ਵਿੱਚੋਂ ਹੀ ਕਰਿਆ ਕੰਮ ਇਹ। ਮੈਂ ਮਾੜੀ ਪਾ ਦੇ ਮਿੱਟੀ, ਬਾਹਲੀ ਨਾ ਪਾ ਯਾਰ, ਪਾਣੀ ਲਾਉਣਾ ਮੁੜ ਕੇ ਮੈਂ।
ਪਾਣੀ ਹੁਣ ਘੰਟੇ ਰੱਖਿਆ, ਘੰਟੇ ਬਾਅਦ ਮੋਘਾ ਖੋਲ ਲੈਣਾ।
ਘੰਟੇ ਬਾਅਦ ਖੋਲ੍ਹਣੇ ਵੀ ਪਤਾ ਹੀ ਹੁਣ ਵੀ ਯਾਰ, ਇਹ 'ਚ ਕੀ ਸ਼ੱਕ ਹੈ ਵੀ। ਚਲੋ ਮਿੱਤਰੋ, ਮੈਂ ਮੋਘਾ ਕਰਤਾ ਬੰਦ ਤੇ ਹੁਣ ਗਾਂਹ ਵਾਲੇ ਖੇਤ ਚੱਲਦੇ ਆ ਤੇ ਉੱਥੇ ਚੱਲ ਕੇ ਵੇਹਣੇ ਕੀ ਬਣਦਾ ਗਾ। ਲਓ ਮਿੱਤਰੋ, ਪਹੁੰਚ ਚੁੱਕੇ ਆ ਖੇਤ ਆਪਾਂ ਹੁਣ। ਮੋਘਾ ਬੰਦ ਕਰਿਆ ਆਏ ਸੀਗੇ, ਪਾਣੀ ਸੀਗਾ ਜਮਾਂ ਮਾੜਾ ਮਾੜਾ ਹੀ, ਤੁਹਾਨੂੰ ਦਿਖਾਇਆ ਹੀ ਆ ਮੈਂ, ਥੋੜਾ ਥੋੜਾ ਪਾਣੀ ਸੀਗਾ ਤੇ ਐਵੇਂ ਕਲਪਨਾ ਹੋਈ ਪਈ ਸੀਗੀ ਵੀ ਪਾਣੀ ਆ ਗਿਆ, ਪਾਣੀ ਸਾਂਭੋ, ਪਾਣੀ ਸਾਂਭੋ। ਵਾਰੀ ਸੀਗਾ ਅੱਜ ਆਪਣੀ 8:30 ਤੋਂ ਲੈ ਕੇ 11:30 ਵਜੇ ਤੱਕ, ਹਨਾ। ਤੇ ਮੋਘਾ ਬੰਦ ਹੀ ਸੀ, ਮਾੜਾ ਮੋਟਾ ਜਿਹਾ ਲੀਕ ਸੀਗਾ, ਉਹ ਅਸੀਂ ਜਮਾਂ ਬੰਦ ਕਰਿਆ ਏ। ਤੇ ਆਪਣੀ ਵਾਰੀ ਲਗਭਗ ਲੰਘ ਗਈ, 5-4 ਮਿੰਟ ਹੋਣਗੇ ਤੇ ਪਾਣੀ ਮੋਘਾ ਬੰਦ ਹੀ ਹੈ। ਆਪਾਂ ਹੁਣ ਜਮਾਂ ਬੇਫਿਕਰ ਆਂਗੇ, ਕਿਉਂਕਿ ਆਪਾਂ ਨੂੰ ਹੁਣ ਕੋਈ ਟੈਨਸ਼ਨ ਨਹੀਂ, ਕਿਸੇ ਦੇ ਪਾਣੀ ਪਵੇ ਜਾਵੇ, ਹਨਾ, ਉਹ ਚੀਜ਼ ਦੀ ਹੁਣ ਆਪਣੀ ਦਿੱਕਤ ਖਤਮ ਹੋ ਗਈ, ਕਿਉਂਕਿ ਆਪਣੀ ਵਾਰੀ ਗਈ ਲੰਘ ਮਿੱਤਰੋ, ਠੀਕ ਹੈ। ਇੱਥੋਂ ਪਾਣੀ ਨਿਕਲਣਾ ਮੋਘੇ ਦਾ ਆਪਣਾ, ਠੀਕ ਹੈ। ਬਸ ਓਕੇ, ਹੋਰ ਰਿਪੋਰਟਾਂ ਹੋਈਆਂ ਪਈਆਂ। ਰਾਤ ਮਿੱਤਰੋ ਮੀਂਹ ਆਇਆਗਾ ਸਾਡੇ ਪਿੰਡ ਦਾ, ਆਈਆਂ ਬਸ ਮਾੜੀਆਂ ਮੋਟੀਆਂ ਕਣੀਆਂ ਜਿਹੀਆਂ, ਬਾਹਲਾ ਖਾਸ ਮੀਂਹ ਤਾਂ ਨਹੀਂ ਆਇਆਗਾ, ਬਸ ਮਾੜਾ ਮੋਟਾ ਬਸ ਛਿੜਕਾ ਛੰਭੀ ਕਰਕੇ ਗਿਆਗਾ। ਕਿਹੜੇ ਕਿਹਦੇ ਇਲਾਕਿਆਂ 'ਚ ਮੀਂਹ ਆਇਆ ਮਿੱਤਰੋ ਦੱਸਿਓ, ਕਿਹਦੇ ਕਿਹਦੇ ਪਿੰਡ 'ਚ ਮੀਂਹ ਆਇਆ, ਜਿਹੜਾ ਕੋਈ ਵੀਡੀਓ ਵੇਂਹਦਾ ਨੇੜੇ ਤੇੜੇ ਆਪਣੀ, ਹਨਾ ਕੋਈ। ਤੇ ਇੱਧਰ ਕੌਫੀ ਡਾਲ ਲਈ ਆਪਾਂ ਬਾਟੀ ਮੇ, ਤੇ ਬਸ ਉੱਥੇ ਹੀ ਮੰਜਾ ਆਪਣਾ, ਸਭ ਕੁਝ ਉੱਥੇ ਹੀ ਆ, ਠੀਕ ਹੈ। ਤੇ ਚਲੋ ਫਿਰ ਮਿੱਤਰੋ, ਰੈਸਟ ਮੋਡ ਔਨ।
ਚਲੋ ਮਿੱਤਰੋ, ਹੁਣ ਚੱਲਦੇ ਆ ਆਪਾਂ ਘਰ ਨੂੰ। ਇੱਥੇ ਠੰਡ ਬਹੁਤ ਜ਼ਿਆਦਾ, ਹਵਾ ਚੱਲੀ ਦੀ ਬਹੁਤ ਹੀ ਠੰਡੀ ਗੜੇ ਵਰਗੀ। ਤੇ ਇੱਥੇ ਆਪਾਂ ਲਸਣ ਦੇ ਵਿੱਚ ਆਪਾਂ ਗੁੱਡ ਵੀ ਪਾਤੀ ਸੀ, ਠੀਕ ਹੈ, ਵਿਹਲੇ ਬੈਠੇ ਨੇ। ਦੇਖੋ ਇਧਰ ਪੜ ਪੜ ਕੇ ਸਿੱਟਤਾ ਸਾਰਾ ਥਾਂ ਵਧੀਆ ਨਾ। ਤੇ ਸਬਜ਼ੀ ਸੁਬਜ਼ੀ ਅੱਜ ਆਪਾਂ ਲੈ ਕੇ ਨਹੀਂ ਆਂਦੇ, ਕਿਉਂ ਕੱਲ ਆਪਾਂ ਲੈ ਗਏ ਸਬਜ਼ੀਆਂ ਸਾਰੀਆਂ ਨਾ ਵਾਢੇ ਲੋਟ। ਤੇ ਬਾਕੀ ਅੱਜ ਵੈਦਰ ਠੀਕ ਆ, ਬਹੁਤ ਵਧੀਆ ਮੌਸਮ ਆ, ਐ ਨੀਲਾ ਨੀਲਾ ਰੱਬ ਆ। ਚਾਰ ਚੁਫੇਰੇ ਵੇਖੋ ਇਧਰ, ਚਾਰ ਚੁਫੇਰੇ ਓਕੇ ਰਿਪੋਰਟ ਮੌਸਮ ਆ ਬਾਈ ਜੀ, ਵੇਖ ਲਓ। ਤੇ ਹੁਣ ਚੱਲਦੇ ਆ ਘਰੇ ਆਪਾਂ ਤੇ ਚੱਲ ਕੇ ਇਸ਼ਨਾਨ ਪਾਣੀ ਕਰਦੇ ਆ, ਨਹਾ ਲਈਏ ਮਿੱਤਰੋ ਹਨਾ, ਨਹਾ ਕੇ ਫਰੈਸ਼ ਹੋ ਕੇ। ਇੱਕ ਮੇਰੇ ਨਾਲ ਬਾਹਲਾ ਭੈੜਾ ਕੰਮ ਹੋ ਗਿਆ, 4 GB ਆਉਂਦੀ ਡੇਲੀ ਮੈਨੂੰ MB ਹਨਾ, ਤੇ ਅੱਗੇ ਕਦੇ ਮੁੱਕੀ ਨਹੀਂ ਸੀ ਤੇ ਮਿੰਟ 'ਚ ਹੀ ਮੁੱਕ ਗਈ 4 ਦੀ 4 GB ਉੱਡ ਗਈ, ਕੰਮ ਹੀ ਨਿਬੜ ਗਿਆ। ਹੁਣ ਚੱਲ ਕੇ ਯਾਰ ਪਵਾਉਣੀ ਪਊ MB ਆਪਾਂ ਨੂੰ। ਤੇ ਲਓ ਜੀ, ਨਹਾ ਲਏ ਧੋ ਲਏ, ਰੈਡੀ ਹੋ ਗਏ ਜਮਾ। ਤੇ ਬਸ ਹੁਣ ਚੱਲੀਏ ਦੁਕਾਨ ਤੇ, ਖਾਣ ਨੂੰ ਲੈ ਗਏ ਤੇ ਨਾਲੇ ਰੀਚਾਰਜ ਖਤਮ ਹੋ ਗਿਆ ਆਪਣਾ। ਰੀਚਾਰਜ ਨਹੀਂ, ਕੱਲੀ MB ਖਤਮ ਹੋ ਗਈ। ਤੇ ਬਸ ਕੋਟ ਕਾਟ ਪਾ ਲਈਏ ਤੇ ਚੱਲੀਏ। ਸ਼ੂ ਪਾਉਣ ਦੀ ਲੋੜ ਨਹੀਂ, ਬੂਟ ਆਪਾਂ ਨੂੰ ਸ਼ੂ ਵਾਲੇ ਕਿਹੜੇ ਆ। ਤੇ ਬੂਟ ਮਿੱਤਰੋ ਆਪਾਂ ਫੇਰ ਆ ਕੇ ਪਾਵਾਂਗੇ, ਕਦੇ ਜਾ ਆਈਏ ਕੰਮ ਧੰਦੇ ਨਿਬੇੜ ਆਈਏ। ਲਓ ਵੀ ਚੀਜ਼ੀ ਲਿਆਂਦੀ ਦੁਕਾਨ ਤੋਂ, ਖਾ ਲਈ, ਵਿਹਲੀ ਕਰਤੀ। ਇੱਕ ਪੈਕਟ ਹੋਰ ਰਹਿ ਗਿਆ ਮੇਰਾ। ਮਿੱਤਰੋ ਚਾਹ ਪਾਣੀ ਪੀ ਲਈਏ ਤੇ ਦੂਜਾ ਚੈਨਲ ਚੈੱਕ ਕਰਦੇ ਹਾਂ ਆਪਣਾ ਫੇਸਬੁੱਕ ਦਾ ਪੇਜ ਸੀ ਜਿਹੜਾ, ਉਹ ਵੀ ਥੋੜਾ ਥੋੜਾ ਚੱਲਣ ਲੱਗ ਗਿਆ। ਉਹ ਤੇ ਵੀ ਸ਼ਾਰਟਸ ਪਾਉਂਦੇ ਹੁੰਦੇ ਆਪਾਂ, ਕਾਪੀ ਪੇਸਟ ਵਾਲੇ ਗੱਪ ਨਹੀਂ ਮਾਰਦੇ ਆਪਾਂ ਨਾ। ਤੇ ਉਹ ਤੇ ਬਹੁਤ ਵਧੀਆ ਚੱਲਦਾ ਹੁੰਦਾ ਸੀਗਾ, 12-13 ਹਜ਼ਾਰ ਫੋਲੋਵਰ ਹੋ ਗਏ ਸੀ ਆਪਣਾ ਤੇ। ਹੁਣ ਵੇਖਾਂਗੇ ਦੁਬਾਰੇ ਚਲਾ ਕੇ ਇਹਨਾਂ ਨੂੰ, ਇਹਦੇ ਵਲੌਗ ਵੀ ਪਾਇਆ ਕਰਾਂਗੇ ਆਪਾਂ, ਸਾਰੇ ਕੰਮ ਹੀ ਕਰਾਂਗੇ। ਉਸ ਤੋਂ ਪਹਿਲਾਂ ਚਾਹ ਪੀ ਲਈਏ, ਚਾਹ ਪੀ ਕੇ ਫੇਰ ਤੁਹਾਨੂੰ ਦੱਸਦੇ ਆਪਾਂ। ਪਹੁੰਚ ਗਈ ਮਾਤਾ।
ਗੋਡੇ ਗਾਡਿਆਂ ਤੋਂ।
ਹੈਂ? ਕਿਵੇਂ? ਕੀ? ਹੈਂ, ਕਿਵੇਂ ਬੀਬੀ? ਕੀ ਹੋ ਗਿਆ? ਕੀ ਹੋ ਗਿਆ? ਕਿਵੇਂ? ਕਿਵੇਂ ਬੀਬੀ?
ਕਹਿੰਦਾ ਜਾਣਾ ਬਠਿੰਡੇ।
ਕੀ? ਕੌਣ? ਕੀ ਕਹਿੰਦਾ ਬੀਬੀ ਉਹ? ਹੈਂ, ਕਿਵੇਂ ਬੀਬੀ?
ਵੇ ਹਟ ਜਾ।
ਨਹੀਂ, ਦੱਸ ਦੇ ਮੈਨੂੰ, ਕੀ ਗੱਲ ਹੋ ਗਈ? ਦੱਸ ਦੇ ਓ ਬੀਬੀ।
ਸਵਰਾਜ ਸੀ ਉਹਨਾਂ ਦਾ, ਸਵਰਾਜ।
ਕਿਵੇਂ?
ਦਾਨੋ ਹੁਣ ਬਣਾ ਦੂ।
ਕਿਹੜੀ ਦਾਨੋ?
ਚੌਕੀਦਾਰਾਂ ਦੀ।
ਚੌਕੀਦਾਰਾਂ ਦੀ ਦਾਨੋ।
ਡੂੰਗਰ ਵਾਲੀ।
ਕਿਉਂ, ਉਹ ਕਿਵੇਂ ਬਣ ਗਈ?
ਐਂ ਜੇ ਮੂੰਹ ਹੋਇਆ ਉਹਦਾ।
ਕਿਵੇਂ ਮੂੰਹ ਹੋ ਗਿਆ ਉਹਦਾ?
ਓਏ ਲਾਹ ਦੇਗਾ ਤੂੰ ਤਾਂ।
ਕਿਵੇਂ ਮੂੰਹ ਕਿਵੇਂ ਕਰਿਆ ਉਹਨੇ?
ਕਿਵੇਂ ਵੀ ਨਹੀਂ।
ਦੱਸ ਦੇ ਕਰੀ।
ਨਾ।
ਦੱਸ ਵੀ ਬਣ।
ਨਹੀਂ, ਨਹੀਂ, ਨਹੀਂ।
ਦੱਸ ਦੇ, ਹੁਣ ਵੱਡੀ ਬਣ ਗਈ ਹੁਣ ਤੂੰ।
ਮੈਂ ਤਾਂ ਵੱਡੀ ਆ।
ਦੱਸ ਦੇ।
ਆਪਦੇ ਘਰੇ।
ਥੁੱਕੀ ਜਾਨੀ ਮੇਰੇ ਉੱਤੇ ਮੁੜ ਕੇ। ਲਾਲਾਂ ਹਿੱਟੀ ਜਾਨੀ। ਤੇ ਉਕਲੀ ਆ ਮੂੰਹ ਕਰੀ ਵੀ। ਹੈਂ? ਜਿਹਦੀ ਖਾਈਏ ਬਾਜਰੀ,
ਉਸੇ ਦੀ ਭਰੀਏ ਹਾਜ਼ਰੀ।
ਇਹਦਾ ਕੀ ਮਤਲਬ ਹੈ?
ਤੁਹਾਡੇ ਖਾਨੀ ਰੋਟੀ ਟੁੱਕ, ਤੁਹਾਡਾ ਹੀ ਮੈਨੂੰ ਹੈਗਾ।
ਅੱਛਾ।
ਤਾਂ ਮੰਗਦੀ ਆ ਮੈਂ ਬੋਦ ਨੂੰ। ਹਾਂ, ਵੇ ਮੈਂ ਖਾਨੀ ਮਰੂੰ, ਖਾਨੀ ਬਚੂੰ, ਵੇ ਦਿਖਾ ਦਿਓ।
ਦਿਖਾ ਦਈਏ?
ਹਾਂ।
ਉਹ ਖੜੀ ਬਾਹਰ ਕੇ ਝੁੰਡ 'ਚ।
ਮੈਂ ਨਹੀਂ ਬਾਹਰ ਕੇ।
ਉਹ ਝੁੰਡ ਨਹੀਂ ਜਿਹੜੀ?
ਉਹ ਤਾਂ ਗੂੰ ਹੈ।
ਉਹ ਝੁੰਡ ਸਾਹਮਣੇ ਜਿਹੜਾ ਉਹ ਨਹੀਂ?
ਉਹ ਤਾਂ
ਇਹ ਉਹ ਝੁੰਡ 'ਚ ਕੀ ਹੈ? ਉੱਥੇ ਹੀ ਹੈ। ਜਦ ਐਂ ਕਰ, ਭੱਜ ਕੇ ਚੱਕ ਲਿਆ ਤੂੰ।
ਬਰਫੀ ਸ਼ਰਫੀ ਹੈ ਉੱਥੇ ਤਾਂ।
ਮੋਰੇ ਦੇ ਵਿੱਚ ਹੱਥ ਪਾਈਆਂ ਏ ਤੇ ਐਂ ਕੱਢ ਲਿਆ ਮੈਂ।
ਉਹ ਤੂੰ ਖਾਈ ਲਿਆ ਕੇ। ਗੰਦ।
ਚੌੜ ਨਹੀਂ ਕਰਦਾ ਮੈਂ।
ਕਿੱਦਾਂ ਮਰਕਦਾ।
ਹੋਰ ਸੁਣਾ ਫਿਰ।
ਹੋਰ ਕੀ ਸੁਣਾਵਾਂ? ਕੱਜ ਵਰਜੀਆਂ ਗੱਲਾਂ ਕਰੀ ਜਾਣਾ।
ਸੁਣਾ ਕੋਈ ਗੱਲ।
ਨਾ ਕੋਈ ਚੱਜ ਨਾ ਵੱਜ ਕਾਸੇ ਦਾ।
ਹੋਰ ਤੈਨੂੰ ਹੀ ਹੈ।
ਆਹੋ।
ਉਹ ਤੈਨੂੰ ਅਕਲ ਜੀ ਘੱਟ ਨਾ ਬੀਬੀ।
ਹੋਰ ਮੈਨੂੰ ਤਾਂ ਬਾਹਲੀ ਘੱਟ ਹੈ।
ਤੈਨੂੰ ਮੱਤ ਤਾਂ ਬਹੁਤ ਆ, ਥੋੜੀ ਅਕਲ ਘੱਟ ਹੈ।
ਹੋਰ ਲਿਆਓ ਦਾਦੀ।
ਹਨਾ?
ਦਾਦੀ ਹੋਰ ਲਿਆ।
ਲਿਆਵਾਂਗੇ ਵੇਹਣੇ ਅੱਜ।
ਲਿਆਓ, ਲਿਆਓ, ਬਾਬਾ ਕਿੱਥੇ ਉਹਦੇ?
ਬਦਲ ਕੇ ਲਿਆਵਾਂਗੇ।
ਤੇ ਦਾਦਾ ਹੈਗਾ?
ਦਾਦਾ ਫੋਟੋ ਤੇ।
ਫੋਟੋ ਤੇ ਕਿਵੇਂ ਆ ਜੂਗੀ ਉਹ?
ਫੋਟੋ ਤੇ ਆ ਜੂਗੀ, ਤੂੰ ਵੀ ਫੋਟੋ ਤੇ ਆਈ ਸੀ।
ਮੈਂ ਤਾਂ ਕੋਈ ਨਹੀਂ ਫੋਟੋ ਤੇ ਆਈ।
ਤੇ ਹੋਰ ਕਾਹਦੇ ਆਈ ਤੂੰ?
ਮੇਰੇ ਤਾਂ ਪਿਓ ਨੇ ਸਾਕ ਕਰਿਆ ਸੀਗਾ।
ਸਾਕ?
ਇਹ ਰਹੀ ਆ ਮੈਂ, ਆਹੋ।
ਕਰਿਆ ਸੀ ਸਾਕ?
ਹਾਂ।
ਤੈਨੂੰ?
30 ਕਿੱਲਿਆਂ ਤੇ।
30 ਕਿੱਲੇ?
ਹਾਂ। ਹੋਰ।
ਅੱਛਾ। ਹੋਰ ਕੋਈ ਗੱਪ ਗੁੱਪ ਰਹਿੰਦਾ ਕੋਈ ਮਾਰਨ ਵਾਲਾ?
ਹੁਣ ਤਾਂ ਅੱਧ ਵੀ ਨਹੀਂ।
ਨਹੀਂ, ਨਹੀਂ, ਗੱਪ ਗੁੱਪ ਰਹਿੰਦਾ ਮਾਰਨ ਵਾਲਾ?
ਨਾ, ਨਾ, ਮੈਂ ਨਹੀਂ ਮਾਰਿਆ ਕਦੇ ਵੀਰ।
ਮਾਰਦੀ ਕਿਉਂ ਨਹੀਂ ਤੂੰ?
ਮੇਰੇ ਪਾਈ ਆ ਕਿਰਪਾਨ।
ਤੇ ਕਿਰਪਾਨ ਲਾਹ ਕੇ ਮਾਰ ਲੈਂਦੀ ਗੱਪ ਦਾ।
ਕਿਉਂ?
ਐਂ ਕਰ, ਗੱਪ ਹੀ ਮਾਰਨ ਲਾਹ ਕੇ ਮਾਰ ਦੋ।
ਐਵੇਂ?
2 ਮਿੰਟ ਸਾਈਡ ਤੇ ਰੱਖ ਦੇ।
ਨਾ, ਨਾ।
ਕੀ ਗੱਲ? ਮੁੱਕੀ ਤਾਂ ਬੀਬੀ ਸੀਗੀ MB ਸਾਰੀ ਮੇਰੇ ਫੋਨ ਦੀ।
ਅੱਜ ਵੀ ਨਹੀਂ ਆਇਆ ਨਾ ਦੂਸਰਾ।
ਨਹੀਂ, ਨਹੀਂ, MB ਲੋਕ ਕਿਵੇਂ ਕੱਢ ਲੈਣਗੇ?
ਕੱਢ ਲੈਂਦੇ ਨੰਬਰ ਵਿੱਚੋਂ।
ਨਹੀਂ, MB ਮੰਨ ਕੇ ਚੱਲ, ਜੇ ਮੇਰਾ ਫੋਨ ਚ ਹੈ, ਉਹ ਨਿਕਲੂ ਕਿਵੇਂ?
MB ਲੋਟ।
ਹੈਂ?
MB ਲੋਟ।
ਨਹੀਂ, ਨਹੀਂ, MB ਹੁੰਦੀ ਜਿਹੜੀ ਫੋਨ ਦੀ, ਉਹ ਕਿਵੇਂ ਕੱਢ ਲੈਣਗੇ ਲੋਕ?
ਮੈਂ ਤਾਂ ਜਾਣਦੀ ਨਹੀਂ ਵੀਰ, ਮੈਨੂੰ ਕਿਹੜੇ।